ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਆਸ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਵੀਡੀਓ ਦਾ ਜਿਹੜਾ ਟਾਈਟਲ ਆ ਤੁਸੀਂ ਪੜ੍ਹ ਹੀ ਲਿਆ ਹੋਣਾ ਹਨਾ, ਵੀ ਅੱਜ ਵੀਡੀਓ ਜਿਹੜੀ ਅੱਜ ਵਾਲੀ ਵੀਡੀਓ ਆ ਇਹ ਕਾਹਦੇ ਲਈ ਆ। ਅੱਜ ਵਾਲੀ ਵੀਡੀਓ ਮੈਂ ਦੱਸ ਵੀ ਦਿੰਦਾ, ਜਿਹੜਾ VITUM-H ਆਪਾਂ ਪਸ਼ੂਆਂ ਦੇ ਲਈ ਵਰਤਦੇ ਆ ਹਨਾ, ਬਾਜ਼ਾਰ ਚੋਂ ਲੈ ਕੇ ਆਉਂਦੇ ਹੈਗੇ, ਹਾਂ ਉਹਦੇ ਬਾਰੇ ਆ ਵੀ ਆਪਾਂ ਉਹਦੀ ਪਛਾਣ ਕਿਵੇਂ ਕਰੀਏ, ਕਿਉਂਕਿ ਬਾਜ਼ਾਰ ਦੇ ਵਿੱਚ ਉਸ ਚੀਜ਼ ਦੀ ਜਿਹੜੀ ਨਕਲ ਹੈ ਉਹ ਵੀ ਕਾਫੀ ਵਿਕ ਰਹੀ ਹੈ ਹਨਾ। ਜਿਹੜੀ ਚੀਜ਼ ਚੰਗੀ ਹੈ ਉਹਦੀ ਨਕਲ ਵੀ ਕੁਦਰਤੀ ਤੌਰ 'ਤੇ ਹੈਗੀ ਹੈ ਚੀਜ਼ ਵੀ, ਨਕਲ ਵੀ ਉਹਦੀ ਨਾਲ ਆਉਣੀ ਹੀ ਆਉਣੀ ਹੁੰਦੀ ਆ। ਰੀਜਨਲ ਚੀਜ਼ ਤਾਂ ਭਾਵੇਂ ਆਵੇ ਘੱਟ ਜੇ, ਅਤੇ ਜਿਹੜੀ ਨਕਲ ਹੁੰਦੀ ਆ ਉਹ ਪਹਿਲਾਂ ਅਤੇ ਜ਼ਿਆਦਾ ਆ ਜਾਂਦੀ ਹੈ ਨਾ। ਅਤੇ ਅੱਜ ਆਪਾਂ ਚਾਰ ਨਿਸ਼ਾਨੀਆਂ ਦੱਸਾਂਗੇ VITUM-H ਦੀਆਂ, ਵੀ ਜਿਹੜੀਆਂ ਨਿਸ਼ਾਨੀਆਂ ਤੁਸੀਂ ਚੈੱਕ ਕਰਕੇ ਜਿਹੜੇ ਬਾਜ਼ਾਰ 'ਚੋਂ ਆਪਾਂ ਜਦੋਂ ਚੀਜ਼ ਲੈਂਦੇ ਹਾਂ VITUM-H ਹੈ ਨਾ, ਤਾਂ ਆਪਾਂ ਪਛਾਣ ਕਰਕੇ ਅਤੇ ਰੀਜਨਲ ਲੈ ਸਕੀਏ ਹੈ ਨਾ। ਹਾਂ, ਵੀਡੀਓ ਨੂੰ ਗੌਰ ਨਾਲ ਸੁਣ ਲਿਓ। ਪਹਿਲਾ ਕੀ ਹੈਗਾ ਵੀ ਜਿਹੜਾ VITUM-H ਡੱਬੇ ਦੇ ਉੱਪਰ ਲਿਖਿਆ ਹੁੰਦਾ ਹੈ ਨਾ, ਉਹ ਭਾਵੇਂ ਅੰਗਰੇਜ਼ੀ 'ਚ ਲਿਖਿਆ ਹੋਵੇ ਭਾਵੇਂ ਹਿੰਦੀ 'ਚ ਲਿਖਿਆ ਹੋਵੇ ਹੈ ਨਾ, ਅਤੇ ਪਰ ਜਿਹੜੀ ਐਚ ਹੁੰਦੀ ਹੈ ਮਗਰ ਪਾਈ ਵੀ, ਉਹ ਹਮੇਸ਼ਾ ਹੀ ਅੰਗਰੇਜ਼ੀ ਦੇ ਵਿੱਚ ਹੀ ਹੋਊਗੀ। ਐਚ ਹਮੇਸ਼ਾ ਹਰੇਕ ਥਾਂ 'ਤੇ, ਭਾਵੇਂ ਹਿੰਦੀ 'ਚ ਲਿਖਿਆ ਹੋਵੇ ਭਾਵੇਂ ਪੰਜਾਬੀ 'ਚ ਲਿਖਿਆ ਹੋਵੇ, ਐਚ ਅੰਗਰੇਜ਼ੀ 'ਚ ਹੀ ਹੋਊਗੀ, ਆਪਾਂ ਨੂੰ ਮਿਲੂਗੀ ਹੈ ਨਾ। ਅਤੇ ਜਿਹੜੇ VITUM-H ਦੇ ਸਪੈਲਿੰਗ ਹੁੰਦੇ ਆ, ਆਪਾਂ ਉਹਨਾਂ 'ਤੇ ਜ਼ਰੂਰ ਗੌਰ ਕਰਨੀ ਆ ਵੀ VITUM ਹੈ ਨਾ, ਅਤੇ ਡੰਡੀ ਲਾ ਕੇ ਫਿਰ ਐਚ, ਇਹ ਹੁੰਦੇ ਹੈਗੇ ਸਪੈਲਿੰਗਾਂ ਵੱਡੇ ਅੱਖਰਾਂ 'ਚ ਲਿਖੇ ਹੋਣਗੇ ਤਕਰੀਬਨ ਹੈ ਨਾ। ਅਤੇ ਇੱਕ ਇਹ ਹੋ ਗਿਆ, ਇੱਕ ਜਿਹੜਾ ਆਪਾਂ ਨੂੰ ਦੱਸਿਆ ਵੀ ਜਿਹੜੀ ਐਚ ਆ ਉਹ ਹਰੇਕ ਥਾਂ 'ਤੇ ਵੱਡਾ ਆਪਣੀ ਅੰਗਰੇਜ਼ੀ ਦੇ ਵਿੱਚ ਹੀ ਹੋਊਗੀ, ਠੀਕ ਹੈ। ਅਤੇ ਤੀਜੀ ਇਹਦੀ ਨਿਸ਼ਾਨੀ ਕੀ ਹੈਗੀ, ਜਿਹੜਾ ਇਹਦਾ ਢੱਕਣ ਹੈ, ਢੱਕਣ ਦੇ ਉੱਪਰ ਜਿਹੜੀ ਸੀਲ ਲੱਗੀ ਹੁੰਦੀ ਆ ਉਹਦੇ ਉੱਪਰ ਵੀ VITUM-H ਲਿਖਿਆ ਹੁੰਦਾ। ਢੱਕਣ ਦੀ ਜਿਹੜੀ ਸੀਲ ਹੈ ਨਾ ਉਹਦੇ ਉੱਪਰ ਵੀ VITUM-H ਆ ਉਹ ਲਿਖਿਆ ਹੁੰਦਾ। ਅਤੇ ਇੱਕ ਜਿਹੜਾ ਡੱਬੇ ਦੇ ਉੱਪਰ ਹੈ ਉਹ ਛਪਿਆ ਵਾ ਵੀ ਹੁੰਦਾ ਅਤੇ ਵਿੱਚ ਖੁਣਿਆ ਵਾ ਵੀ ਹੁੰਦਾ। ਜਿਵੇਂ ਨੀ ਆਪਾਂ ਭਾਂਡਿਆਂ ਤੋਂ ਕਈ ਵਾਰੀ ਭਾਂਡੇ ਲਿਆਉਂਦੇ ਹਾਂ ਨਾ, ਆਪਾਂ ਵਿੱਚ ਨਾਂ ਲਿਖਾ ਲੈਂਦੇ ਹਾਂ ਵਿੱਚ ਮਸ਼ੀਨ ਨਾਲ, ਉਵੇਂ ਡੱਬੇ ਦੇ ਉੱਪਰ ਲਿਖਿਆ ਵੀ ਹੁੰਦਾ VITUM-H ਹੈ ਨਾ। ਇਹ ਚੀਜ਼ 'ਤੇ ਵੀ ਜ਼ਰੂਰ ਗੌਰ ਕਰਿਓ। ਅਤੇ ਇੱਕ ਜਿਹੜਾ VITUM-H ਦਾ ਢੱਕਣ ਹੁੰਦਾ, ਢੱਕਣ ਦੇ ਉੱਪਰ ਟੀ ਲਿਖਿਆ ਹੁੰਦਾ। ਢੱਕਣ ਦੇ ਉੱਪਰਲੇ ਪਾਸੇ, ਉੱਪਰੋਂ ਜਦੋਂ ਆਪਾਂ ਡੱਬਾ ਰੱਖਾਂਗੇ ਤਾਂ ਤੋਂ ਉੱਪਰੋਂ ਵੇਖਾਂਗੇ ਨਾ, ਉੱਪਰਲੇ ਪਾਸੇ ਟੀ ਛਪੀ ਹੁੰਦੀ ਹੈ, ਟੀ ਬਣੀ ਵੀ ਹੁੰਦੀ ਹੈ। ਇਹ ਚਾਰ ਨਿਸ਼ਾਨੀਆਂ ਹੈ ਜਿਹੜੀਆਂ ਕਿ ਆਪਾਂ ਨੂੰ ਦੇਖ ਕੇ ਆਪਾਂ ਓਰੀਜਨਲ VITUM-H ਦੀ ਜਿਹੜੀ ਪਛਾਣ ਆ ਉਹ ਕਰ ਸਕਦੇ ਹਾਂ ਹੈ ਨਾ। ਅਤੇ ਜੇ ਕੋਈ ਹੋਰ ਵੀ ਕੋਈ ਪਛਾਣ ਹੋਵੇ, ਕਿਸੇ ਵੀਰ ਭਰਾ ਨੂੰ ਪਤਾ ਹੋਵੇ ਹੈ ਨਾ, ਕੋਈ ਪਛਾਣ ਮੇਰੇ ਤੋਂ ਰਹਿ ਗਈ ਹੋਵੇ, ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਵੀ ਕੀ ਹੋਰ ਨਿਸ਼ਾਨੀਆਂ ਵੀ ਜਿਹੜਾ ਆਪਾਂ ਵੇਖ ਕੇ ਇਹ ਰੀਜਨਲ ਚੀਜ਼ ਹੈ ਜਿਹੜੀ ਉਹ ਲੈ ਸਕਦੇ ਹਾਂ ਹੈ ਨਾ। ਕਿਉਂ ਜ਼ਰੂਰੀ ਆਪਾਂ ਨੂੰ ਜਦੋਂ ਆਪਾਂ ਪੈਸੇ ਵੀ ਆਪਾਂ ਖਰਚਣੇ ਆ ਅਤੇ ਜੇ ਆਪਾਂ ਚੀਜ਼ ਵੀ ਨਾ ਰੀਜਨਲ ਮਿਲੀ ਤਾਂ ਡੁਪਲੀਕੇਟ ਚੀਜ਼ ਆ ਜਿਹੜੀ, ਉਹਨੇ ਜਿਹੜਾ ਫਾਇਦਾ ਉਹ ਨਹੀਂ ਕਰਨਾ। ਦੂਜਾ ਆਪਣਾ ਨੁਕਸਾਨ ਜਿਹੜਾ ਪੈਸੇ ਦਾ ਨੁਕਸਾਨ ਹੋ ਜਾਣਾ। ਤੀਜਾ ਆਪਾਂ ਜਿਹੜਾ ਸਮਾਂ ਹੁੰਦਾ ਪਸ਼ੂ ਨੂੰ ਪਾਉਣ ਦਾ ਹੋਣਾ, ਉਹ ਸਮਾਂ ਵੀ ਆਪਣੇ ਤੋਂ ਖੁੰਝ ਜਾਂਦਾ। ਇਹਦੇ ਨਾਲ ਕੀ ਹੁੰਦਾ, ਤਿੰਨ ਚਾਰ ਆ ਜਿਹੜੇ ਦਾ ਆਪਣਾ ਨੁਕਸਾਨ ਹੈ, ਇੱਕ ਨੁਕਸਾਨ ਨਹੀਂ, ਇਕੱਲਾ ਪੈਸੇ ਦਾ ਨੁਕਸਾਨ ਨਹੀਂ, ਤਿੰਨ ਚਾਰ ਨੁਕਸਾਨ ਇਹਦੇ ਨਾਲ ਹੋ ਜਾਂਦੇ ਆ। ਇੱਕ ਤਾਂ ਸਮਾਂ ਲੰਘ ਜਾਂਦਾ, ਦੂਜਾ ਆਪਣਾ ਪੈਸਾ ਖਰਾਬ ਹੁੰਦਾ, ਤੀਜਾ ਉਹ ਚੀਜ਼ ਨੇ ਅਸਰ ਨਹੀਂ ਕਰਨਾ ਹੁੰਦਾ, ਹੈ ਨਾ। ਵੀਡੀਓ ਕਿਵੇਂ ਲੱਗੀ, ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਇਹ ਵੀਡੀਓ ਸਾਂਝੀ ਜ਼ਰੂਰ ਕਰਿਓ, ਹੈ ਨਾ। ਤੇ ਜੇ ਤੁਸੀਂ ਮੇਰੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਕੋਈ ਪਸ਼ੂ ਵੇਚਣ ਦੀ ਵੀਡੀਓ ਬਣਵਾਉਣੀ ਚਾਹੁੰਦੇ ਹੋ, ਤਾਂ ਮੈਨੂੰ ਕਮੈਂਟ ਆ ਜਿਹੜਾ ਥੱਲੇ ਉਹ ਕਮੈਂਟ ਕਰਕੇ ਆਪਣਾ ਨੰਬਰ ਛੱਡ ਸਕਦੇ ਹੋ ਜਾਂ ਕਮੈਂਟ ਕਰਕੇ ਲਿਖ ਸਕਦੇ ਹੋ, ਕਮੈਂਟ ਲਿਖ ਸਕਦੇ ਹੋ ਵੀ ਮੈਨੂੰ ਵੀ ਸਾਡੇ ਨਾਲ ਸੰਪਰਕ ਕਰੋ, ਹੈ ਨਾ। ਤਾਂ ਮੈਂ ਤੁਹਾਨੂੰ ਉੱਥੇ ਨੰਬਰ ਜਿਹੜਾ ਉਹ ਛੱਡ ਦੂੰਗਾ। ਵੀਡੀਓ ਦੇ ਵਿੱਚ ਮੈਂ ਨੰਬਰ ਜਿਹੜਾ ਨਹੀਂ ਦਿੱਤਾ, ਉਹਦੇ ਲਈ ਮੈਂ ਪਹਿਲਾਂ ਹੀ ਮਾਫੀ ਮੰਗਦਾ, ਕਿਉਂਕਿ ਫੋਨ ਆ ਜਿਹੜੇ ਉਹ ਬਹੁਤ ਜ਼ਿਆਦਾ ਹੋ ਜਾਂਦੇ ਆ, ਹੈ ਨਾ, ਤੇ ਫੋਨ ਸਾਰਿਆਂ ਦੇ ਚੱਕੇ ਨਹੀਂ ਜਾਂਦੇਗੇ, ਹੈ ਨਾ। ਤਾਂ ਕਰਕੇ ਮੈਂ ਜਿਹੜਾ ਕਮੈਂਟ ਦੇ ਵਿੱਚ ਹੈ ਉਹ ਤੁਹਾਨੂੰ ਮੈਂ ਨੰਬਰ ਦੇ ਦੂੰਗਾ। ਜੇ ਤੁਹਾਨੂੰ ਕੋਈ ਲੋੜ ਹੋਈ ਤਾਂ ਮੈਨੂੰ ਕਮੈਂਟ ਕਰ ਦਿਓ, ਉੱਥੋਂ ਮੈਂ ਤੁਹਾਨੂੰ ਨੰਬਰ ਦੇ ਕੇ ਤੁਹਾਡੇ ਨਾਲ ਸੰਪਰਕ ਹੈ ਜਿਹੜਾ ਉਹ ਕਰ ਲੂੰਗਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।